ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹੈਪੀ ਵੀਰ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਤੇ ਪਸ਼ੂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾਉਣੇ ਆ ਟੋਟਲ। ਦੋ ਵੈੜਾਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਆ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਜੇ। ਇੱਕ ਬਿਨ ਬੱਚੇ ਤੋਂ ਆ ਤੇ ਇੱਕ ਤੋਕੜ ਗੱਭਣ ਵੈੜ ਦਿਖਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਸੋ ਟੋਟਲ ਇਹ ਚਾਰ ਨਗ ਹੋਣਗੇ, ਚੌਂ ਨਗਾਂ ਦੀ ਡਿਟੇਲ ਫੁੱਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਬਾਕੀ ਪਸ਼ੂ ਇੱਥੇ ਆਣ ਕੇ ਮੇਰਾ ਵੀਰ ਕੋਈ ਨਰਕ ਪਰਖ ਆਪਣੀ ਕਰਕੇ ਤਸੱਲੀ ਕਰਕੇ ਫਿਰ ਖਰੀਦੇ, ਠੀਕ ਹੈ ਜੀ। ਹਰ ਥਾਂ ਤੋਂ ਜਿੱਥੋਂ ਵੀ ਆਪਾਂ ਵੀਡੀਓ ਬਣਾਉਣੇ ਆ, ਉੱਥੇ ਤੁਸੀਂ ਜਾ ਕੇ ਆਪਣੀ ਤਸੱਲੀ ਕਰਿਆ ਕਰੋ। ਜਿਹੜਾ ਗੱਭਣ ਪਸ਼ੂ ਕਹਿੰਦੇ ਆ ਦੋਸਤੋ ਜਾਂ ਗੱਭਣ ਤੋਕੜ ਕਹਿੰਦੇ ਆ, ਉਹਨੂੰ ਚੈੱਕ ਇੱਕ ਵਾਰੀ ਆਪਣਾ ਡਾਕਟਰ ਸਾਹਿਬ ਨਾਲ ਜਾ ਕੇ ਜ਼ਰੂਰ ਕਰਵਾ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਦੋਸਤੋ ਕੋਈ ਕਿੰਤੂ ਪਰੰਤੂ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਤੇ ਜਿਹੜੀਆਂ ਸੂਈਆਂ ਵੈੜਾਂ ਤੁਹਾਨੂੰ ਦਿਖਾਉਣੇ ਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਚੋਣੀਆਂ ਤੁਸੀਂ ਹੁੰਦੀਆਂ ਨੇ ਆਪਣਾ ਸਮੇਂ ਚੋਂ ਸਮਾਂ ਕੱਢ ਕੇ। ਸੋ ਉਹ ਨਰਕ ਪਰਖਾ, ਉਹ ਤਸੱਲੀ ਆ ਜ਼ਰੂਰ ਕਰਿਆ ਕਰੋ। ਅੱਜ ਬਾਰਾਂ ਜੁਲਾਈ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਦੋਸਤੋ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਹੈਪੀ, ਕੀ ਹਾਲ ਨੇ ਭਰਾ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬੜੇ ਵਧੀਆ, ਚੰਗੇ ਵੀਰ।
ਹਾਂ, ਠੀਕ ਠਾਕ ਜੋ?
ਹਾਂ, ਬਹੁਤ ਵਧੀਆ ਜੀ। ਅੱਛਾ ਹੈਪੀ, ਜਿੱਦਾਂ ਆਪਾਂ ਜ਼ਿਕਰ ਕੀਤਾ, ਦੋ ਆਪਣੇ ਕੋਲ ਸੱਜਰ ਸੂਈਆਂ ਵਹਿੜਾਂ ਨੇ, ਹਾਂ,
ਠੀਕ ਚਾਹੀਦੇ। ਦੋ ਤਾਜ਼ੀਆਂ, ਇੱਕ ਬਿਨ ਬੱਚਿਓਂ ਆ, ਇੱਕ ਤੋਕੜ ਗੱਭਣ ਆ।
ਇੱਕ ਤੋਕੜ ਗੱਭਣ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨਗ ਨੇ, ਠੀਕ ਆ ਜੀ। ਤੇ ਸ਼ੁਰੂਆਤ ਆਪਾਂ ਜਿਹੜੀਆਂ ਬਿਲਕੁਲ ਸੱਜਰ ਵਹਿੜਾਂ ਨੇ, ਤਾਜ਼ੀਆਂ ਸੂਈਆਂ, ਇਹਨਾਂ ਤੋਂ ਕਰ ਲਵਾਂਗੇ, ਠੀਕ ਆ। ਆਹ ਦੇਖੋ। ਅੱਛਾ ਹੈਪੀ, ਸ਼ੁਰੂਆਤ ਇਸੇ ਵਹਿੜ ਤੋਂ ਕਰ ਲੈਂਦੇ ਆ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਵੱਛਾ ਮਗਰ ਜੋ ਆੜਾ ਉਹ ਵੀ ਥੱਲੇ ਬੈਠਾ ਆੜਾ।
ਦਸਾਂ ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ,
ਲਓ ਜੀ, ਤੇ ਸੂਆ ਦੂਜਾ ਦੋਸਤੋ, ਦਸਾਂ ਬਾਰਾਂ ਦਿਨਾਂ ਦੀ ਸੂਈ, ਮਗਰ ਵੱਛਾ ਹੈ, ਮੇਲ ਕਾਫ।
ਦੂਜਾ ਸੂਆ।
ਤੇ ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਬਾਰਾਂ ਕਿਲੋ ਦੁੱਧ ਹੋਊਗਾ। ਹੁਣ ਆਪਣੇ ਘਰੇ ਕੋਈ ਬੰਦਾ ਦੋ ਟਾਈਮ ਤਿੰਨ ਟਾਈਮ ਭਾਵੇਂ ਦਸ ਦਿਨ ਚੋਈ ਜਾਵੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਅੱਛਾ ਜੀ,
ਹਾਂਜੀ, ਵੱਧਦੀ ਦੁਹੀ ਘਟੂਗੀ ਨਾ।
ਬਾਰਾਂ ਦਿਨਾਂ ਦੀ ਤੇ ਬਾਰਾਂ ਕਿਲੋ ਦੁੱਧ।
ਬਾਰਾਂ ਕਿਲੋ ਦੁੱਧ ਆ ਤਾਂ ਆਪਾਂ ਗਿਆਰਾਂ ਕਿਲੋ ਕਹਿ ਕੇ ਦੇਣੀ ਆ, ਗਿਆਰਾਂ ਕਿਲੋ ਭਾਵੇਂ ਕੋਈ ਆਪਣੇ ਮਿੰਤੀ ਕਰ ਲੇ ਦੋ ਟਾਈਮ ਤਿੰਨ ਟਾਈਮ, ਤਸੱਲੀ ਕਰੇ ਆਪਦੀ ਕੋਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਐ ਚੋਣ ਚਾਣ ਚੰਗੀ ਪੂਰੀ।
ਚੋਣ ਹੈ ਬਹੁਤ ਜ਼ਿਆਦੀ ਚੰਗੀ, ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਉਹਦਾ ਤੇਲ ਖਰਚਾ ਮੈਂ ਦੂੰ, ਕੋਈ ਥਣ ਚ ਪ੍ਰੋਬਲਮ ਨਹੀਂ ਕੋਈ ਗੱਲਬਾਤ।
ਹਾਂ, ਗੱਲ ਹੈ ਵੀ ਐ ਆ ਵੀਰੇ, ਚਲੋ ਵਪਾਰ ਦਾ ਕੰਮ ਆ ਤੁਹਾਡਾ, ਕੋਈ ਮਾੜੀ ਚੀਜ਼ ਕੋਈ ਵੀ ਨਹੀਂ ਵਪਾਰੀ ਚਾਹੁੰਦਾ ਵੀ ਮੈਂ ਲਿਆ ਕੇ ਵੇਚਾਂ।
ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਜਿੰਨਾ ਦੱਸਾਂਗੇ ਬਣਦਾ ਸਰਦਾ ਨਾ ਨਿਕਲਿਆ ਤਾਂ ਉਹਦੇ ਕਿਰਾਇਆ, ਖੇਚਲ, ਭਾੜਾ, ਜੇਕਰ ਕੋਈ ਸਾਈ ਬਿਆਨਾ ਪਾਉਂਦਾ ਉਹ ਵੀ ਮੋੜਨ ਦੇ ਹੱਕਦਾਰ ਤੁਸੀਂ ਜੀ, ਜੇਕਰ ਪਸ਼ੂ ਪਾਸ ਨਹੀਂ ਆਉਂਦਾ।
ਸੰਧੂ ਸਾਹਿਬ ਹਾਂਜੀ ਹਾਂਜੀ। ਮੈਂ ਕਹਿੰਦਾ ਵੀ ਇੱਥੇ ਕੋਈ ਆ ਜੇ, ਕੋਈ ਲਾਗੇ ਏਰੀਏ ਦਾ ਵਾ, ਕੋਈ ਸੌ ਪੰਜਾਹ ਕਿਲੋਮੀਟਰ ਦਾ ਹੀ ਉਹ ਆ ਜੇ ਇੱਥੇ, ਕੋਈ ਚੋ ਕੇ ਲੈ ਜੇ, ਜਿਹੜਾ ਦੂਰ ਏਰੀਏ ਦਾ ਸਾਈ ਪਾ ਦੇ ਕੋਈ ਹਜ਼ਾਰ ਦੋ ਹਜ਼ਾਰ ਰੁਪਈਆ, ਤੇ ਜੇ ਇੱਥੇ ਪਾਸ ਹੋਊਗਾ ਤਾਂ ਆਪਣੇ ਲਈ, ਨਹੀਂ ਤਾਂ ਸਾਈ ਵਾਪਸ ਲੈ ਜੇ।
ਹਾਂਜੀ ਹਾਂਜੀ, ਠੀਕ ਹੈ। ਲਿਆਓ ਖੋਲ ਕੇ ਦਿਖਾਈਏ।
ਹਾਂਜੀ
ਲਓ ਦੋਸਤੋ, ਕੱਦ ਵੱਡਾ ਇਸ ਬੈਡ ਦਾ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਵੱਛਾ ਮਗਰਾ, ਮੇਲ ਕਾਫ ਆ, ਬਾਰਾਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ ਤੇ ਬਾਰਾਂ ਹੀ ਲੀਟਰ ਦੁੱਧ ਇਸ ਵਕਤ ਜਿਹੜਾ ਬਿਲਕੁਲ ਚਬਾਉਣ ਦੇ ਵਿੱਚ ਆ, ਠੀਕ ਆ ਜੀ। ਭਾਂਡੇ 'ਚ ਪੈਣ ਵਾਲਾ ਦੁੱਧ ਬਾਰਾਂ ਲੀਟਰ, ਉਹ ਤੁਸੀਂ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਤੇ ਪ੍ਰਿੰਟ ਪ੍ਰਿੰਟ ਵਧੀਆ ਡੱਬੀ ਇਹ ਵੈੜ ਆ, ਠੀਕ ਆ ਜੀ। ਆਹ ਦੇਖੋ, ਠੀਕ ਆ ਜੀ। ਸੋ ਕੱਦ ਬਹੁਤ ਵੱਡਾ, ਕੋਈ ਛੋਟੀ ਜਾਂ ਮੀਡੀਅਮ ਨਹੀਂ ਗੀ, ਵੱਡੀ ਵੈੜ ਹੀ ਆ।
ਸਾਹਿਬ ਪੂਰੀ ਕੋਈ ਉਹੋ ਜਿਹੀ ਗੱਲਬਾਤ ਨਹੀਂ ਗੀ, ਐ ਠੰਡੀ ਧੀਰੀ ਆ।
ਆਹ ਦੇਖੋ ਜੀ, ਲਓ ਜੀ,
ਇੱਧਰ ਹਿੱਲੋ,
ਠੀਕ ਆ ਜੀ। ਤੇ ਮੈਨੂੰ ਤਾਂ ਬਿਨਾਂ ਵੰਗੇ ਵੁੰਗੇ ਪਾਏ ਵੀ ਚਵਾਈ ਕਰ ਲੈਂਦੇ ਆ।
ਮੈਂ ਕਹਿੰਦਾ ਵੀ ਇਦਾਂ ਹੀ ਪਏ ਪਾਉਂਦੇ
ਠੀਕ ਆ ਜੀ। ਸਭ ਦੋਸਤੋ ਨਾਰਮਲੀ ਕਈ ਵਾਰ ਰੱਸੀ ਵੰਗਾ ਚਲੋ ਪਾ ਲਈਦਾ ਆਪਾਂ, ਫਿਲਹਾਲ ਐਦਾਂ ਬੈਠ ਕੇ ਵੀ ਜਾਂਦਾ ਵੀ ਚਵਾਈ ਕੀਤੀ ਜਾ ਸਕਦੀ।
ਜਿੱਦਾਂ ਮਰਜੀ ਆ। ਥੋੜੇ ਜਿਹੀ ਨਾ ਮਾੜੀ ਮੋਟੀ ਸੰਦੇ ਭਲ ਜੀ ਹੈਗੀ ਆ, ਵੇਖ ਲਓ।
ਹਾਂ, ਮੋਟੇ ਦਿਖਾਉਂਦੀ ਚੱਲ।
ਹਾਂਜੀ ਹਾਂਜੀ, ਬਾਕੀ ਚੋਣ ਚਾਣਾ ਬਿਲਕੁਲ ਸਾਫ਼ ਆ।
ਠੀਕ ਹੈ ਜੀ।
ਹਾਂਜੀ, ਚੋਣ ਭਾਵੇਂ ਕੋਈ ਜਨਾਨੀ ਚੋਲੇ, ਬੰਦਾ ਚੋਲੇ, ਇਹ ਕੋਈ ਦਿੱਕਤ ਨਹੀਂ।
ਲਿਆ ਵੀਰ ਹੈਪੀ ਤੋਰ ਲਾ। ਠੀਕ ਆ ਜੀ। ਸੋ ਦੋਸਤੋ ਡੱਬਾ ਜਿਹੜਾ ਪ੍ਰਿੰਟ ਪ੍ਰਿੰਟ ਉਹ ਡੱਬੀ ਆ, ਠੀਕ ਆ। ਤੇ ਥਣ ਲੇਵੇ ਦੀ ਤੁਹਾਨੂੰ ਵਿਖਾਤੀ ਆ ਤਸੱਲੀ ਦੇ ਨਾਲ। ਇੱਕ ਥਣ ਥੋੜਾ ਜਿਹਾ ਮੋਟਾ ਰੱਖਦੀ ਆ ਵੀਰਾਂ ਦਾ ਵੀ ਉਹ ਭਲ ਭੁਲ ਹੈਗੀ ਆ ਨਾਰਮਲ।
ਸਮਝੋ ਗਿੱਲੇ ਗੁੱਲੇ ਥਾਂ ਕਰਕੇ ਨਾ
ਹਾਂ, ਲਓ ਜੀ, ਆਹ ਬੱਚਾ ਮਗਰ।
ਆ ਵੇਖ ਲਓ, ਨਹੀਂ ਤੇ ਆਹ ਵੱਛਾ ਜੋ ਕੁੜੀ ਦੇ ਯਾਰ ਬੈਠੇ ਆ, ਰੱਜੇ ਆਏ।
ਹਾਂ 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 ਹੈ ਪੂਰਾ ਤੰਦਰੁਸਤ ਐਕਟਿਵ ਆ ਪੂਰਾ।
ਹਾਂਜੀ ਹਾਂਜੀ, ਇਹ ਲਓ ਤੁਹਾਨੂੰ ਖਾ ਕੇ ਵਿਖਾ ਦਿੰਨੇ ਨਹੀਂ ਤੇ
ਲੈ ਵੀ, ਠੀਕ ਆ। ਲਓ ਦੋਸਤੋ,
ਬਾਕੀ ਚਾਰੂ ਚੂਰੂ ਪੂਰਿਆਂ ਗਾੜੀ ਤੋਂ ਹੀ ਵੇਖ ਲਓ, ਇਹਨਾਂ ਨੇ ਪੱਠਾ ਪੁੱਠਾ ਪਾਇਆ, ਕੋਈ ਹੋਈ ਦਿੱਕਤ ਦੁੱਕਤ ਕੋਈ ਨਹੀਂ ਗੀ।
ਅੱਛਾ ਹੈਪੀ ਮੁੱਲ ਕੀ ਕਰਦਾ ਇਹਦਾ?
ਤੁਹਾਨੂੰ ਸਭ ਮੁੱਲ ਨੂੰ ਪੰਤਾਲੀ ਹਜ਼ਾਰ ਰੁਪਇਆ ਕਰ ਲਈਏ।
ਵੀ ਦੇਣ ਲੈਣ ਵਾਲੀ ਗੱਲ ਹੀ ਕਰਨੀ ਆਪਾਂ।
ਦੇਣ ਲੈਣ ਵਾਲੀ ਗੱਲ ਪੈਂਤੀ ਹਜ਼ਾਰ ਦੀ ਪਹੁੰਚ ਕਰ ਦਿਆਂ ਗਾਂ ਦੀ ਵਿੱਚੇ ਪੈਂਤੀ ਹਜ਼ਾਰ ਚ, ਦੋ ਸੌ ਕਿਲੋਮੀਟਰ ਦਾ ਹੀ।
ਪੈਂਤੀ ਹਜ਼ਾਰ ਦੀ। ਕਿੰਨੇ ਏਰੀਏ 'ਚ? ਠੀਕ ਹੈ ਜੀ, ਦੋ ਸੌ ਕਿਲੋਮੀਟਰ ਇੱਕ ਸਾਈਡ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ ਦੋ ਸੌ ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਹੋ ਜੂਗੀ ਤੁਹਾਡੀ ਪੈਂਤੀ ਹਜ਼ਾਰ ਦੇ ਵਿੱਚ।
ਸਾਨੂੰ ਸਾਹਿਬ ਇੰਨੇ ਭਾਣਾ ਗਾਂ ਦੇਣੀ ਨਹੀਂ ਖੇਨੇ, ਬਾਰਾਂ ਕਿਲੋ ਦੁੱਧ ਆ।
ਹਾਂ ਹਾਂ,
ਮੇਰੇ ਵੱਲੋਂ ਅਗਲੇ ਘਰੇ ਜਾ ਕੇ ਸੇਵਾ ਕਰ ਲੈ ਕੋਈ ਪੰਦਰਾਂ ਚੋਲੇ, ਆਪਣੇ ਘਰੋਂ ਮਿਣ ਕੇ ਲੈ ਜਾਏ ਗਿਆਰਾਂ ਕਿਲੋ ਦੁੱਧ ਅਗਲੇ ਘਰੇ ਸੇਵਾ ਨਾਲ ਪੰਦਰਾਂ ਵੀ ਕਰ ਸਕਦੀ, ਵੱਧ ਵੀ ਘੱਟ ਵੀ ਸਕਦੀ ਹੈ, ਅਗਲੇ ਦੀ ਸੇਵਾ ਤੇ ਡਿਪੈਂਡ ਆ।
ਚਲੋ ਉਹ ਅੱਗੇ ਸੇਵਾ ਤੇ ਡਿਪੈਂਡ ਆ।
ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਹ ਬੈਡ ਆਪਣੇ ਕੋਲ ਆ ਗਈ ਦੂਜਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀ ਸਾਨੂੰ ਦੂਜਾ ਸੂਆ ਵਾ। ਹਾਂਜੀ, ਇਹ ਵੀ ਦਸ ਬਾਰਾਂ ਦਿਨ ਹੋ ਹੀ ਗਏ ਆ।
ਲਓ ਜੀ, ਇਹ ਵੀ ਦਸਾਂ ਬਾਰਾਂ ਦਿਨਾਂ ਦੀ ਦੋਸਤੋ ਸੂਈ ਆ।
ਆ ਵੱਛਾ ਜੋ। ਹਾਂਜੀ,
ਤੇ ਮਗਰ ਦੇ ਬੱਚਾ, ਮਗਰ ਦੇ ਵੀ ਬੱਚਾ, ਠੀਕ ਆ ਜੀ।
ਵੱਛਾ ਜੀ।
ਸੋ ਦਸਾਂ ਬਾਰਾਂ ਦਿਨਾਂ ਦੀ ਸੂਈ, ਦੂਜਾ ਸੂਆ।
ਹਾਂਜੀ,
ਤੇ ਦੁੱਧ ਇਹਦੇ ਥੱਲੇ ਕਿੰਨਾ ਚਵਾਵਾਂਗੇ?
ਸਾਨੂੰ ਸਾਹਿਬ ਦਸ ਕਿਲੋ ਦੁੱਧ ਆਪਾਂ ਨੌ ਕਿਲੋ ਕਹਿ ਕੇ ਦੇਣੀ ਹੈ।
ਨੌ ਕਿਲੋ।
ਹਾਂਜੀ, ਜਿਹੜਾ ਦੋ ਟਾਈਮ ਚੋਲੇ ਮਿੰਤੀ ਮਾਰ ਲਿਆ ਅਗਲਾ ਕੋਈ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਨੌ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ। ਤੇ ਆਹ ਹਵਾਨੇ ਲੇਵੇ ਵਾਲੇ ਪਾਸਿਓਂ, ਠੀਕ ਹੈ ਜੀ, ਮੁੱਠੀ ਮੁੱਠੀ ਥਣ ਆ ਪੂਰਾ, ਹੱਥੀ ਚਵਾਈ ਦਾ ਥਣ ਆ,
ਆ ਵੇਖ ਲਓ ਥਣ ਥੂਣ ਕਿੱਦਾਂ ਦਾ ਲੱਗਾ ਅਗਲੇ ਪਾਸੇ।
ਠੀਕ ਹੈ ਜੀ। ਸੋ ਵੈੜ ਜਿਹੜੀ ਇਹ ਵੀ ਨਵੀਂ ਆ, ਠੀਕ ਹੈ ਜੀ, ਦੂਜਾ ਸੂਆ, ਬੋਦੀ ਵਾਲੀ, ਛੋਟਾ ਕੰਨ, ਰੰਗ ਪ੍ਰਿੰਟ ਬਿਲਕੁਲ ਡੱਬੀ ਆ।
ਆਹ ਦਿਖਾ, ਆਹ ਦੇਖੋ ਜੀ, ਠੀਕ ਆ। ਐ ਨੌ ਲੀਟਰ ਜਿਹੜਾ ਭਾਂਡੇ 'ਚ ਪੈਣ ਵਾਲਾ ਦੁੱਧ।
ਮੈਂ ਕਹਿੰਦਾ ਵੀ ਮਿਣ ਕੇ ਲੈ ਜੇ ਆਪਣੇ ਘਰੋਂ ਵੀ, ਭਾਵੇਂ ਦਸ ਦਿਨ ਚੋਈ ਜਾਵੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਠੀਕ ਹੈ ਜੀ,
ਮਨਾ ਕੇ ਦੇਵਾਂ, ਕਿਤੇ ਉਹਨਾਂ ਨਾਲ ਕਹਿਣਾ ਆਪਾਂ ਚਵਾ ਕੇ ਮਨਾ ਕੇ ਦੇਵਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਇੱਕ ਵਾਰੀ ਥੋੜਾ ਥਣ ਤੁਹਾਨੂੰ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਹੈ ਜੀ।
ਆ ਵੇਖ ਤੁਹਾਨੂੰ ਹੁਣ
ਸੋ ਮੁੱਠੀ ਮੁੱਠੀ ਥਣ ਆ ਦੋਸਤੋ। ਆਹ ਬਹਿਣੀ ਸਾਈਡ ਤੋਂ ਤੁਸੀਂ ਵੇਖੋ, ਆਹ ਥਣ ਦਾ ਸਾਈਜ਼, ਵੰਡ, ਵਿਰਲ ਆਹ ਬਿਲਕੁਲ ਤੁਹਾਡੇ ਸਾਹਮਣੇ ਆ।
ਇਸ ਨੂੰ ਸਭ ਇੱਕ ਥਾਂ ਨਾਲ ਮਾੜਾ ਜਿਹਾ ਸਰੂ ਜੋ ਵਿੱਚ ਹੀ, ਪਰ ਵਗਦਾ ਵੁਗਦਾ ਨਹੀਂਗਾ।
ਅੱਛਾ ਜੀ,
ਇੱਕ ਦੋ ਧਾਰਾਂ ਹੀ ਹੁੰਦੀਆਂ, ਮਗਰਲਾ ਥਾਂ ਨਹੀਂ ਪੈਣੀ ਚੱਲਦਾ ਉਹਦੇ ਨਾਲ।
ਹਾਂਜੀ ਹਾਂਜੀ, ਉਹਦੇ ਨਾਲ ਹੀ ਆ।
ਹਾਂਜੀ, ਏਦਾਂ ਵੇਖਣ ਨੂੰ ਨਹੀਂ ਜਾਪਦਾ, ਵੇਖਣ ਨੂੰ ਨਹੀਂ ਜਾਪਦਾ, ਪਰ ਹੈਗਾ ਹੈ ਵਾ।
ਆ ਵੇਖਿਆ ਨਹੀਂ ਪਤਾ ਲੱਗਦਾ।
ਤੁਹਾਨੂੰ ਜਿਹੜੀ ਗੱਲ ਦੱਸ ਦੇਣੀ, ਮਗਲਾ ਇੱਥੇ ਹੈਗਾ ਕਿ ਪਤਾ ਕੀ ਦੱਸਿਆ ਹੀ ਨਹੀਂਗਾ।
ਠੀਕ ਹੈ ਜੀ,
ਵੀ ਜਾਈਆਂ ਦੇ ਇੱਕ ਦੋ ਧਾਰਾਂ ਆਉਣੀਆਂ, ਨਹੀਂ ਤੇ ਨਹੀਂ ਆਉਣੀਆਂ, ਪਰ ਮਾਲੂਮ ਨਹੀਂ ਹੁੰਦਾ, ਪਤਾ ਨਹੀਂ ਲੱਗਦਾ ਵੀ ਵਿੱਚ ਹੈਗਾ ਵਾ ਜਾਂ ਨਹੀਂ।
ਠੀਕ ਠੀਕ ਹੈ।
ਅਗਲੇ ਪਾਸੇ ਆ ਨਾਲ ਹੀ ਥਾਂ ਦੇ ਉੱਤੇ ਹੀ ਆ, ਨਾਲ ਹੀ ਵਿੱਚ ਹੀ ਆ।
ਆ ਹਾਂ, ਮਗਰਲਾ ਥਣ ਆ ਬਹਿਣੀ ਬਾਈ ਵਾਲਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਸੋ ਇਹ ਜਿਹੜਾ ਦੋਸਤੋ ਵਿੱਚੇ ਨੋਟ ਤੁਹਾਨੂੰ ਕਰਾਤਾ, ਮਾੜਾ ਜਿਹਾ ਸਰੂ ਆ, ਕੋਈ ਇੱਕ ਦੋ ਧਾਰਾਂ ਮਾੜੀਆਂ ਮੁੱਠੀ ਚ ਆਉਂਦੀਆਂ ਨੇ, ਬਾਅਦ ਵਿੱਚ ਚੱਲਦਾ ਨਹੀਂਗਾ, ਠੀਕ ਆ ਜੀ।
ਹਾਂਜੀ।
ਉਹ
ਚੱਲਦੇ ਤੇ ਮੈਂ ਕਹਿੰਦਾ ਚਾਰੇ ਮੋਗੇ ਵਾਂਗੂ ਹੀ ਆ, ਉਹ ਚੋਂ ਇੱਕ ਦੋ ਧਾਰਾਂ ਹੀ ਆਉਂਦੀਆਂ ਏ।
ਚੱਲਦੇ ਚਾਰੇ ਥਣ, ਉੱਪਰ ਸਰੂ ਲੱਗਾ, ਠੀਕ ਹੈ ਜੀ।
ਹਾਂਜੀ,
ਚਾਰੇ ਥਣ ਵਰਦੇ ਬੁਰਦੇ ਪੂਰੇ, ਨੌ ਕਿਲੋ ਤੇ ਆਹ ਮਗਰ ਵੱਛਾ ਇਹਦੇ ਮੇਲ ਕਾਫ, ਤੇ ਦਸਾਂ ਬਾਰਾਂ ਦਿਨਾਂ ਦੀ ਸੂਈ ਹੈ, ਨੌ ਕਿਲੋ ਤੇ ਚੱਲ ਰਹੀ ਆ।
ਨੌ ਕਿਲੋ ਦੁੱਧ ਆਈ ਸੰਧੂ ਸਾਹਿਬ।
ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ ਵੱਛੀ, ਠੀਕ ਆ ਜੀ। ਤੇ ਹੈ ਭੋਟੀ ਆ ਬਿਲਕੁਲ ਬੋਦੀ ਵਾਲੀ ਬੈੜ, ਛੋਟੇ ਕੰਨ ਕੁੰਨ ਸਾਈਜ਼ ਵਿੱਚ। ਤੇ ਹੈਪੀ ਇਹ ਕਿੰਨੇ ਦੀ ਦੇ ਦਈਏ? ਹਾਂ ਨਾ ਜੀ,
ਇਹਦਾ ਸੰਧੂ ਸਾਹਿਬ ਤੇਤੀ ਹਜ਼ਾਰ ਦੀ ਪਹੁੰਚ ਕਰ ਦਿਆਂਗੇ, ਤੇਤੀ ਹਜ਼ਾਰ ਦੀ, ਦੋ ਸੌ ਕਿਲੋਮੀਟਰ ਦਾ ਹੀ।
ਤੇਤੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਇਹ ਤੇਤੀ ਹਜ਼ਾਰ ਦੀ ਤੁਹਾਡੇ ਘਰ ਤੱਕ ਪਹੁੰਚ ਹੋ ਜਾਊਗੀ। ਤੇ ਮਗਰ ਇਹਦੇ ਵੱਛਾ।
ਇਹ ਚੋਂ ਸੰਧੂ ਸਾਹਿਬ ਛੋਟ ਛੱਪਾ ਹੀ ਆ, ਕੋਈ ਜ਼ਿਆਦਾ ਨਹੀਂਗਾ।
ਹਾਂ
ਵੀ ਮੁੰਡੇ ਵਾਲਾ ਆਖੇ ਵੀ ਪਹੁੰਚ ਵੀ ਕਰਾ ਲੈ ਤੇ ਰੁਪਈਆ ਵੀ ਦੋ ਤਿੰਨ ਹਜ਼ਾਰ ਵਿੱਚੋਂ ਛੱਡ ਦੇ, ਇਹ ਨਹੀਂ ਕੋਈ ਹੋਣਾ ਜੋ ਸਿਰਫ ਸੌ ਦੋ ਸੌ ਛੋਟ ਛੱਪਾ ਹੀ ਆ।
ਹਾਂ, ਚਲੋ ਉਹ ਤਾਂ ਪਹਿਲਾਂ ਸੌਦਾ ਕਰਨ ਤੋਂ ਪਹਿਲਾਂ ਹੀ ਗੱਲ ਹੋ ਜਾਂਦੀ ਆ, ਬਾਕੀ ਵਿੱਚੋਂ ਕੋਈ ਮਾਣ ਤਾਣ ਕੋਈ ਛੋਟ ਛੱਪ
ਹਾਂਜੀ, ਛੋਟ ਛੱਪਾ ਹੀ ਹੋਊਗਾ। ਵੇਖੋ ਜੀ, ਇਸ ਕਰਨ ਨੂੰ ਇਥੋਂ ਕਿੰਨੇ ਦੋ ਸੌ ਕਿਲੋਮੀਟਰ ਤਾਂ ਹੀ ਲੈ ਲਈ ਤੇ ਚਾਰ ਪੰਜ ਹਜ਼ਾਰ ਗੱਡੀ ਦਾ ਕਿਰਾਇਆ ਵੀ ਪੈ ਜਾਂਦਾ, ਚਾਰ ਹਜ਼ਾਰ।
ਹਾਂ, ਕੋਈ ਪੰਜ ਹਜ਼ਾਰ ਤੋਂ ਘੱਟ ਤਾਂ ਕੀ ਪੈਂਦਾ।
ਹਾਂਜੀ, ਕੋਈ ਵੀ ਨਹੀਂ ਤਾਂ ਬਠਿੰਡੇ ਤਾਂ ਹੀ ਸਾਈਡ ਤੇ ਲੈ ਲੇ ਬੰਦਾ ਕੋਈ ਤੇ ਪੰਜ ਹਜ਼ਾਰ ਰੁਪਇਆ ਇੱਧਰ ਦਾ ਲੈਂਦੇ ਆ ਜੀ।
ਸਹੀ ਆ।
ਹਾਂਜੀ,
ਲਓ ਦੋਸਤੋ, ਤੇਤੀ ਹਜ਼ਾਰ ਦੇ ਵਿੱਚ ਘਰ ਤੱਕ ਪਹੁੰਚ ਆ। ਤੇ ਮਗਰ ਦੇ ਵੱਛਾ ਮੇਲ ਕਾਫ ਆ, ਨੌ ਲੀਟਰ ਹੁਣ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਆਣ ਕੇ, ਠੀਕ ਹੈ ਜੀ। ਆ ਲਓ, ਠੀਕ ਆ। ਹੈਪੀ, ਤੀਸਰੇ ਨੰਬਰ ਤੇ ਵੀਰ ਜਿਹੜੀ ਆਪਣੇ ਕੋਲ, ਇਹ ਬਿਨ ਬੱਚੇ ਤੋਂ ਆ।
ਇਹ ਬਿਨ ਬੱਚੇ ਤੋਂ ਸੰਧੂ ਸਾਹਿਬ ਇਹਨੂੰ ਡੇਢ ਮਹੀਨਾ ਇਸ ਸੂਈ ਨੂੰ ਤੁਹਾਡੇ ਚੈਨਲ ਤੇ ਆਪਾਂ ਦੀ ਵੀਡੀਓ ਪਾਈ, ਵੇਚੀ ਵੀ ਸੀਗਾ।
ਅੱਛਾ ਜੀ, ਹਾਂ,
ਅਗਲਿਆਂ ਦੇ ਘਰੇ ਕੋਈ ਗੱਲਬਾਤ ਬਣ ਗਈ, ਅਗਲੇ ਲੈਣ ਨਹੀਂ ਆਏ। ਉਦੋਂ ਦੁੱਧ ਚਵਾ ਕੇ ਆਪਾਂ ਇੱਕੀ ਕਿਲੋ, ਇੱਕੀ ਕਿਲੋ ਦੁੱਧ ਚਵਾ ਕੇ ਦਿੱਤਾ ਸੀ ਆਪਾਂ ਉਹਨਾਂ ਨੂੰ ਬੰਦਿਆਂ ਨੂੰ।
ਅੱਛਾ, ਹਾਂ ਹਾਂ।
ਅਸੀਂ ਤਾਂ ਆਪਣੇ ਘਰ ਆਪਾਂ ਤਾਂ ਅਠਾਰਾਂ ਕਿਲੋ ਕਾ ਇੱਕੀ ਕਿਲੋ ਦੁੱਧ ਆਪਾਂ ਚਵਾ ਕੇ ਦਿੱਤਾ ਸੀ, ਦੋ ਟਾਈਮ ਵੀਡੀਓ ਕਾਲ ਤੇ।
ਅੱਜ ਸਮਾਂ ਕਿੰਨਾ ਕੁ ਹੋ ਗਿਆ ਫਿਰ ਇਹਨੂੰ?
ਡੇਢ ਮਹੀਨਾ ਆਇਆ ਸੂਈ ਨੂੰ, ਸੱਜਰ ਦੀ ਪਾਈ, ਸੱਜਰ ਦੀ ਤੁਹਾਡੇ ਚੈਨਲ ਤੇ।
ਤੇ ਪਹਿਲਾਂ ਆਪਾਂ ਸੱਜਰ ਦੀ ਵੀਡੀਓ ਪਾਈ ਸੀ, ਨਾਲ ਬੱਚਾ ਸੀਗਾ, ਠੀਕ ਆ।
ਹਾਂਜੀ, ਨਾਲ ਵੱਛਾ ਮਗਰ ਦੇ। ਹਾਂਜੀ,
ਤੇ ਉਦੋਂ ਇੱਕੀ ਕਿਲੋ ਸੀ, ਹੁਣ ਕਿੰਨਾ?
ਉਦੋਂ ਇੱਕ ਹੁਣ ਬਾਰਾਂ ਕਿਲੋ ਦੁੱਧ ਦਾ ਥੱਲੇ ਦੇ। ਇਹ ਪੱਕੇ ਥਾਂ ਦਾ ਕਰਦੀ ਆਪਣੇ ਮੜਾਇਆ,
ਤੇ ਜ਼ਿਆਦਾ ਦੁੱਧ ਇੱਕਦਮ ਘਟ ਗਈ ਫਿਰ।
ਇੱਕੇ ਥਾਂ ਸਮਝੋ ਪੱਕੇ ਥਾਂ ਦਾ ਜ਼ਿਆਦਾ ਕਰਦੀ ਆਪਣੇ।
ਠੀਕ ਆ।
ਹਾਂਜੀ, ਬਾਕੀ ਦਾ ਪੱਠੇ ਪੁੱਠੇ ਹੋਣ ਜੇ ਹੋਏ ਆਣ ਕੇ ਤੇ ਬਾਕੀ ਠੰਡੀ ਠੁੰਡੀ ਦੇ ਵੀ ਬੜੀ ਆ ਤੇ ਭਾਵੇਂ ਏਦਾਂ ਹੀ ਚੁੰਬੜੇ ਰਹੋ ਲਓ ਇਹਨੂੰ।
ਲਓ ਵੀ ਬਾਰਾਂ ਕਿਲੋ ਆ, ਠੀਕ ਆ। ਲਓ ਦੋਸਤੋ, ਬਾਰਾਂ ਕਿਲੋ ਦੁੱਧ। ਤੇ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਉਦੋਂ ਬੱਚਾ ਨਾਲ ਸੀ ਇਹਦੇ, ਠੀਕ ਆ ਜੀ।
ਵੱਛਾ ਹੈ।
ਉਦੋਂ ਬੱਚਾ ਆਹ ਦੇਖੋ, ਆਹ ਮਗਰਲੇ ਥਣਾਂ ਦਾ ਜਵਾਬ ਵੇਖੋ, ਆਹ ਅਗਲੇ ਥਣਾਂ ਦੀ ਚਵਾਈ ਦੇਖ ਸਕਦੇ ਜੀ। ਆਹ ਦੇਖੋ ਜੀ।
ਠੰਡੀ ਤੇਰੀ ਸੰਧੂ ਸਾਹਿਬ ਬੜੀ, ਇਦਾਂ ਹੀ ਚੋ ਲੈਣੀ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਇਦਾਂ ਹੀ।
ਠੀਕ ਆ ਜੀ।
ਹਾਂਜੀ, ਤੇ ਗਿਆਰਾਂ ਕਿਲੋ ਦਾ ਆਪਾਂ ਲੀਟਰ ਨਾਲ ਮਿਣ ਕੇ ਦੇ ਦਾਂਗੇ।
ਠੀਕ ਆ ਜੀ।
ਹਾਂਜੀ,
ਠੀਕ, ਹੁਣ ਵੈਸੇ ਚਵਾਵਾਂਗੇ ਜਿਹੜਾ ਗਿਆਰਾਂ ਲੀਟਰ ਹੀ ਆ।
ਗਿਆਰਾਂ ਕਿਲੋ ਦੁੱਧ ਐ ਬਣਾ ਕੇ ਦੇ ਦਾਂਗੇ ਆਪਾਂ।
ਠੀਕ ਹੈ, ਲਿਆਓ ਬਾਹਰ ਤੋਰ ਦਈਏ। ਲਓ ਦੋਸਤੋ, ਕੱਦ ਇਹਦਾ ਵੀ ਵੱਡਾ ਤੇ ਇਹ
ਸਿਰਫ ਇਹ ਪੱਕੇ ਥਾਂ ਸੰਧੂ ਸਾਹਿਬ ਆਪਣੇ ਕਰਦੀ, ਕੋਈ ਵੀਰ ਕੱਚੇ ਥਾਂ ਵਾਲਾ ਲੈ ਗਿਆ ਨਾ ਤੇ ਉਹਦੇ ਫੇਰ ਮੈਂ ਪੰਦਰਾਂ ਕਿਲੋ ਚੋਲੇ ਥੱਲੇ ਦਿਓ।
ਹਾਂ ਠੀਕ ਆ।
ਬਸ ਇਹ ਪੱਕੇ ਥਾਂ ਦਾ ਜ਼ਿਆਦਾ ਕਰਦੀ ਥੋੜਾ ਜਿਹਾ ਆਪਣੇ।
ਹਾਂ ਵੀ ਇਹ ਵੀ ਚੀਜ਼ ਦਾ ਫਰਕ ਕਾਫੀ ਪੈ ਜਾਂਦਾ।
ਹਾਂਜੀ
ਹਾਂ ਲਓ ਵੀ ਦੋਸਤੋ, ਤੁਰਨ ਤਰਨ ਦਾ ਥੋੜਾ ਜਿਹਾ ਮੁਸ਼ਕਲ ਆ, ਪੱਕੀ ਜਗ੍ਹਾ ਕਰਕੇ ਥੋੜਾ ਤੁਰਨ ਤਰਨ ਦੀ ਮੁਸ਼ਕਲ ਆ।
ਹਾਂਜੀ, ਪੱਕੀ ਜਗ੍ਹਾ ਕਰਕੇ ਨਾ
ਤੇ ਆਹ ਲਓ ਜੀ।
ਬਾਈ ਕੱਚੇ ਥਾਂ ਤੇ ਪੂਰੀ ਘੋੜੇ ਤੋਂ ਉਹਦਾ ਕੋਈ ਦਿੱਕਤ ਨਹੀਂ ਗੀ, ਉਹਦੇ ਟੋਏ ਟਿੱਬੇ ਜੇ ਕਰਕੇ ਜ਼ਿਆਦੇ ਆ,
ਹਾਂ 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 ਲੈ ਵੀ
ਪਰ ਹੈ ਪੂਰੀ ਵੇਲੇ ਵੀ ਵੱਡੀ ਜਾਤ ਬਰੀਡ ਵਾਲੀ ਆ।
ਲਓ ਵੀ, ਬਾਕੀ ਵੈੜ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਹੀ ਗਈ ਆ ਵੀ ਡੇਢ ਕੁ ਮਹੀਨੇ ਦਾ ਸੂਆ ਹੈ, ਡੇਢ ਕੁ ਮਹੀਨੇ ਦੀ ਸੂਈ ਆ ਤੇ ਬੱਚਾ ਸੀਗਾ ਉਹ ਜਿਹੜੀ ਵੀਡੀਓ ਤੁਸੀਂ ਬੈਕ ਸਾਈਡ ਕੱਢ ਕੇ ਵੇਖ ਵੀ ਸਕਦੇ, ਮਹੀਨਾ ਪਹਿਲਾਂ ਕੱਢ ਕੇ ਵੇਖ ਲਓ, ਡੇਢ ਮਹੀਨਾ ਉਦੋਂ ਆਪਾਂ ਪਾਈ ਸੀ ਵੀਡੀਓ ਦੇ ਵਿੱਚ।
ਹਾਂਜੀ, ਉਹ ਆਪਾਂ ਲਿੰਕ ਵੀ ਸੈਂਡ ਕਰ ਦਾਂਗੇ, ਉਹਨੂੰ ਚਾਹੀਦਾ ਉਹ ਵੀਰ ਨੂੰ ਤੇ।
ਠੀਕ ਹੈ ਜੀ। ਇਹ ਪਿਲਕਰੇ ਜਿਹੇ ਹੋਏ ਮਾੜੇ ਮਾੜੇ ਜਿਹੜੇ ਆ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਆਪਣੇ ਪੱਕੇ ਥਾਂ ਤੇ ਰਹਿਣ ਕਰੇ ਇੱਕ ਥਾਂ ਖੇਲਾ ਚੌਵੀ ਘੰਟੇ, ਬਾਕੀ ਇਹਨਾਂ ਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ।
ਅੱਛਾ,
ਆ ਵੇਖ ਲਓ ਕੋਈ। ਹਾਂਜੀ, ਨਾ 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 ਲਓ ਉਹਦੇ।
ਕੋਈ ਉਹੋ ਜਿਹੀ ਗੱਲ ਨਹੀਂ ਵੀ ਦਰਦ ਸ਼ਰਦ ਵਾਲਾ ਕੰਮ ਆ। ਹਾਂ ਜੀ, ਮੌਕੇ ਜੇ ਬਣੇ ਹਨ।
ਹਾਂਜੀ ਹਾਂਜੀ, ਉਦਾਂ ਹੀ ਆਵੇ ਹਲਾ ਆਪਾਂ ਸਮਾਈ ਹੋਵੇ ਲਓ।
ਹਾਂ ਬਾਕੀ ਚੋਣ ਚਾਣ ਤਾਂ ਚਲੋ ਜਿੱਦਾਂ ਮਰਜ਼ੀ ਭਰਾ ਭਰੂ ਤਾਂ ਚੰਗਾ ਹਨਾ।
ਹਾਂਜੀ, ਲਓ
ਲਓ ਵੀ ਭਰਾਵੋ, ਠੀਕ ਹੈ ਜੀ। ਬਾਕੀ ਦੋਸਤੋ ਗਿਆਰਾਂ ਲੀਟਰ ਚੋ ਕੇ ਮੇਰਾ ਵੀਰ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ।
ਠੰਡੀ ਦੇ ਅੱਡੀ ਭਾਵੇਂ ਮਗਰੋਂ ਦੀ ਚਮੜੇ ਰੋ ਵੇਖ ਲਓ, ਇਹਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂ
ਲਓ ਇਦਾਂ ਦੀ ਆ ਇਹ, ਹੈ ਸੀਲ ਸਾਊ ਆ।
ਲਓ ਜੀ, ਠੀਕ ਹੈ ਜੀ।
ਹਾਂਜੀ,
ਹਾਂ ਮੋੜ ਦੋ ਹਰਪ੍ਰੀਤ, ਹੈਪੀ ਮੋੜ ਦੋ। ਲਓ ਵੀ ਦੋਸਤੋ, ਠੀਕ ਆ। ਹੁਣ ਗਿਆਰਾਂ ਲੀਟਰ ਆ ਦੋਸਤੋ ਤੇ ਗਿਆਰਾਂ ਲੀਟਰ ਦੇ ਹਿਸਾਬ ਨਾਲ ਉਸੇ ਤਰ੍ਹਾਂ ਤੁਸੀਂ ਸੌਦਾ ਕਰ ਲਿਓ। ਬਾਕੀ ਜਿੰਨਾ ਵੀ ਹੋ ਸਕਦਾ ਜਾਇਜ਼ ਮੁੱਲ ਆਪਾਂ ਕਰਵਾ ਦਿੰਦੇ ਆ। ਤੇ ਆਹ ਲਓ, ਆਹ ਦੇਖੋ ਜੀ। ਠੀਕ ਹੈ ਜੀ, ਬੰਨ ਲਓ। ਹੈਪੀ ਮੁੱਲ ਕੀ ਕਰ ਰਹੂਗਾ ਇਹਦਾ ਵੀਰੇ?
ਸੰਧੂ ਸਾਹਿਬ ਉਦੋਂ ਦਾ ਆਪਾਂ ਵਾਹਵਾ ਮਹਿੰਗੀ ਲਈ ਗਾਂ ਤੇ ਸਤਵੰਜਾ ਹਜ਼ਾਰ ਦੀ ਗਾਂ ਦਿੱਤੀ, ਦੋ ਹਜ਼ਾਰ ਰੁਪਈਆ ਸਾਈ ਬਣ ਕੇ ਦੋ ਹਜ਼ਾਰ ਰੁਪਏ ਸਾਈ ਵਾਪਸ ਕਰਤੀ ਸੀ।
ਹਾਂ ਉਦਾਂ ਹੀ ਅੱਜ ਅੱਜ ਕੀ ਕਰਾਂਗੇ ਹੁਣ ਮੌਕੇ ਤੇ?
ਹਾਂਜੀ, ਹੁਣ ਆਪਾਂ ਉਨੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਉਨੱਤੀ ਹਜ਼ਾਰ ਦੀ ਅੱਜ ਪਹੁੰਚ ਹੋ ਜਾਊਗੀ, ਉਹੋ ਹੀ ਏਰੀਆ, ਠੀਕ ਹੈ ਜੀ, ਉਹੀ ਕਿਲੋਮੀਟਰ, ਦੋ ਸੌ ਕਿਲੋਮੀਟਰ ਦੇ ਵਿੱਚ
ਦੋ ਸੌ ਕਿਲੋਮੀਟਰ ਦੇ ਵਿੱਚ ਉਨੱਤੀ ਹਜ਼ਾਰ ਚ ਪਹੁੰਚ ਹੋ ਜਾਊਗੀ।
ਉਨੱਤੀ ਹਜ਼ਾਰ ਦੇ, ਠੀਕ ਆ। ਤੇ ਬਾਕੀ ਓਵਰਆਲ ਜਿੰਨੀ ਆ ਸਾਰੀ ਤੁਹਾਨੂੰ ਆਪਾਂ ਤਸੱਲੀ ਨਾਲ ਜਿਹੜੀ।
ਸੰਧੂ ਸਾਹਿਬ ਬੱਚਾ ਹੁੰਦਾ ਤੇ ਫੇਰ ਪੰਜਾਹ ਦੀ ਵੇਚ ਲਈਦੀ ਸੀ, ਚਾਲੀ ਪੰਤਾਲੀ ਦੀ ਤਾਂ ਹੈਗੀ, ਉਹ ਤੇ ਬਾਰਾਂ ਕਿਲੋ ਸੀ।
ਹਾਂ ਠੀਕ ਆ ਜੀ,
ਪਰ ਆਪਾਂ ਇਹ ਕੰਮ ਨਹੀਂ ਕਰਨਾ, ਬੱਚਾ ਮਰ ਗਿਆ ਤੇ ਇਦਾਂ ਹੀ ਦੇਣੀ ਆ।
ਠੀਕ ਆ ਜੀ, ਓਕੇ।
ਹਾਂਜੀ
ਅੱਗੇ ਜਿਹੜੀ ਆ ਤੋਕੜ ਇਹ ਗੱਭਣ ਆ ਗਈ ਆਪਣੇ ਕੋਲ।
ਹਾਂਜੀ, ਇਹ ਦਾ ਤੋਕੜ ਗੱਬਣ, ਇਹ ਵੀ ਬੜੀ ਠੰਡੀ ਸੀਲ ਵੈੜ, ਇਹ ਵੀ ਇਦਾਂ ਹੀ ਕੋਈ ਵੰਗਾ ਨਹੀਂ ਪਾਉਣਾ, ਕੋਈ ਵੰਡ ਪਛੰਡ ਨਹੀਂ ਪਾਉਣਾ।
ਅੱਛਾ ਜੀ,
ਇੱਧਰ ਦੇਖੋ, ਇਹਦੀਆਂ ਧਾਰਾਂ ਧੁਰਾਂ ਵੇਖ ਲਓ।
ਆਹ ਲਓ ਜੀ, ਸੋ ਤੋਕੜ ਗੱਭਣ ਆ ਦੋਸਤੋ ਇਹ ਨਨ ਜਿਹੜਾ ਨਗ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਵੇਖੋ ਜੀ ਅਗਲੇ ਥਣਾਂ ਦੀ ਚਵਾਈ, ਆਹ ਮਗਰਲੇ ਥਣ ਵੇਖਿਓ ਜੀ, ਆਹ ਲਓ। ਠੀਕ ਹੈ ਜੀ।
ਲਓ ਇਹ ਵੀ ਇਦਾਂ ਹੀ।
ਅੱਛਾ, ਦੁੱਧ ਦੇ ਥੱਲੇ ਕਿੰਨਾ ਦੱਸਿਆ?
ਇਹਦੇ ਕੋਲ ਤਾਂ ਅੱਠ ਕਿਲੋ ਦੁੱਧ ਜੋ ਮਿਣਨ ਵਾਲਾ।
ਅੱਠ ਕਿਲੋ।
ਹਾਂਜੀ, ਅੱਠ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਤੇ ਗੱਭਣ ਗੱਭਣ ਕਿੰਨੇ ਚਿਰ ਦੀ ਹੈ?
ਇਹ ਸੰਧੂ ਸਾਹਿਬ ਯਾਰ ਕਿ ਅਠਾਰਾਂ ਤਰੀਕ ਨੂੰ ਦੋ ਮਹੀਨੇ ਪੂਰੇ ਹੋਏ ਨੇ, ਆਪਾਂ ਅੱਜ ਚੈੱਕ ਕਰਵਾਈ ਆ।
ਹਾਂ,
ਜਿਹੜਾ ਵੀ ਕੋਈ ਵੀਰ ਇੱਥੇ ਲੈ ਲੈ ਆਪਣੇ ਕੋਲ ਘਰੇ ਆਣ ਕੇ ਉਹਦਾ ਡਾਕਟਰ ਲੈ ਆਵੇ ਨਾਲ ਤੇ ਆਪਦੀ ਚੈੱਕ ਕਰਵਾ ਕੇ ਜਾਏ। ਅਗਲਾ ਕੋਈ ਖੜੂਗਾ ਤੇ ਗੱਡੀ ਤੋਂ ਬਾਅਦ ਲਾਵੇ, ਪਹਿਲੋਂ ਡਾਕਟਰ ਚੈੱਕ ਕਰਵਾ ਲੇਗਾ।
ਦੋ ਮਹੀਨੇ ਦੀ ਚੈੱਕ ਪਾਸ ਆਪਣੀ ਖੋਲ ਕੇ ਦਿਖਾਈਏ।
ਹਾਂਜੀ, ਆਪਾਂ ਅੱਜ ਚੈੱਕ ਕਰਵਾਈ ਅੱਜ।
ਲਓ ਦੋਸਤੋ, ਅੱਗੋਂ ਕੋਈ ਵੀਰ ਖਰੀਦਣ ਆ ਰਿਹਾ ਤੇ ਆਪਣਾ ਡਾਕਟਰ ਤੁਸੀਂ ਨਾਲ ਲੈ ਕੇ ਆਇਓ, ਠੀਕ ਆ ਜੀ, ਤੇ ਸ਼ੱਕ ਕਢਾ ਲਿਓ ਮੇਰਾ ਵੀਰ, ਕਿਉਂਕਿ
ਆਪਦਾ ਡਾਕਟਰ ਕੋਈ ਨਾਲ ਲੈ ਆਵੇ, ਜੇ ਕੋਈ ਵੀਰ ਲੈ ਲੈ ਆਨਲਾਈਨ ਵੀ, ਤੇ ਧਾਰਾਂ ਤੁਹਾਨੂੰ ਮਰਾਤੀਆਂ ਅੱਠ ਕਿਲੋ ਦੀ ਗਾਰੰਟੀ ਲਾ ਕੇ ਚੈੱਕ ਕਰਵਾ ਲੇ।
ਠੀਕ ਆ ਜੀ। ਉਹ ਦੋਸਤੋ ਜਿਹੜਾ ਕੋਈ ਵੀਰ ਆਨਲਾਈਨ ਮੰਗਾ ਰਿਹਾ, ਉੱਥੇ ਲਾ ਕੇ ਆਪਣਾ ਡਾਕਟਰ ਤੋਂ ਚੈੱਕ ਕਰਵਾ ਕੇ ਰੱਖ ਲਿਓ, ਠੀਕ ਆ ਜੀ।
ਹਾਂਜੀ
ਜੇਕਰ ਨਹੀਂ ਨਿਕਲਦੀ ਤੇ ਵਾਪਸ ਵੀ ਤੁਸੀਂ ਭੇਜ ਦਿਓ ਜੀ।
ਬਾਈ, ਠੰਡੀ ਠੁੰਡੀ ਵੇਲੇ ਵੀ ਬੜੀ ਆ,
ਆ ਦੇਖੋ, ਠੀਕ ਹੈ ਜੀ।
ਖਾਲੀ ਹੋਵੇ ਸੰਧੂ ਸਾਹਿਬ ਗਾਂ ਆਪਣੀ। ਹਾਂਜੀ, ਗੱਡੀ ਦਾ ਕਿਰਾਇਆ ਬਣਾ ਦੇਵਾਂਗੇ ਆਪਾਂ।
ਲਓ ਵੀ, ਸੋ ਅੱਜ ਹੀ ਜਿਹੜੀ ਦੋਸਤੋ ਬਾਈ ਹੈਪੀ ਨੇ ਜਿਹੜੀ ਚੈੱਕ ਕਰਵਾਈ ਹੈ, ਠੀਕ।
ਅੱਜ ਚੈੱਕ ਕਰਵਾਈ, ਉਹਨਾਂ ਘਰ ਵਾਲਾ ਆਖਿਆ ਵੀ ਅਠਾਰਾਂ ਤਰੀਕ ਨੂੰ ਪੂਰੇ ਦਿਨ ਲਿਖੇ ਆ, ਅਠਾਰਾਂ ਤਰੀਕ ਨੂੰ ਦੋ ਮਹੀਨੇ ਹੋ ਜਾਣੇ ਆ।
ਹਾਂ ਠੀਕ ਹੈ,
ਹਾਂਜੀ,
ਠੀਕ ਹੈ ਜੀ, ਲਿਆਓ ਕਮਾ ਲਓ ਹੈਪੀ।
ਪਹਿਲੇ ਆਪਣੇ ਲਾਏ ਪੱਟੀ ਦਾ ਡਾਕਟਰ ਹੈਗਾ ਵਾ, ਜੇ ਆਖੋਗੇ ਤਾਂ ਉਹਨੂੰ ਸੱਦ ਕੇ ਦੱਸ ਦਾਂਗੇ, ਉਹ ਗਿਣਤੀ ਦੇ ਦਿਨਾਂ ਦੱਸ ਦੂਗਾ ਵੀ ਇੰਨੇ ਦਿਨਾਂ ਦੀ ਚੈੱਕ ਹੋਊਗੀ। ਆ ਬਜ਼ੁਰਗ ਆ ਬੰਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਢੇ ਪੰਜਾਹ ਪਚਵੰਜਾ ਸਾਲ ਉਮਰ ਆ, ਉਹ ਦਿਨਾਂ ਦੀ ਦੱਸ ਦੂਗਾ ਵੀ ਇੰਨਾ ਇੰਨੇ ਦਿਨ ਹੋ ਗਏ ਇਹਨੂੰ ਲੱਗੀ ਨੂੰ।
ਉਸੇ ਤੋਂ ਕਰਵਾਈ ਚੈੱਕ?
ਨਹੀਂ ਨਹੀਂ, ਆਪਾਂ ਡਾਕਟਰ ਸਾਹਿਬ ਇਹ ਹੋਰ ਡਾਕਟਰ ਤੋਂ ਕਰਵਾਈ ਆ। ਜੇ ਇਹ ਕਹਿੰਦੇ ਵੀ ਜ਼ਿਆਦਾ ਤਸੱਲੀ ਲੈਣੀ ਹੋਵੇ ਹੋਰ ਦੇ, ਪਰ ਆਪਦੀ ਜੋ ਡਾਕਟਰ ਤੋਂ ਵੀ ਜਾਣ ਪਛਾਣ ਦਾ ਹੋਵੇ ਤਾਂ ਆਪਦਾ ਡਾਕਟਰ ਕੋਈ ਵੀਰ ਲੈ ਆਵੇ।
ਠੀਕ ਹੈ। ਹੂੰ
ਅਗਲਾ ਕੋਈ ਪਾਣੀ ਸਿਖਾਇਆ ਹੀ ਹੁੰਦਾ ਕਿ ਵੇਲੇ ਗੱਭਣ ਕਹਿ ਦੀ, ਪਰ ਆਪਦਾ ਕੋਈ ਵੀਰ ਜਿਹਨੇ ਪੈਸੇ ਲਾਉਣੇ ਡਾਕਟਰ ਆਪਦਾ ਨਾਲ ਲੈ ਕੇ ਆਵੇ।
ਹੂੰ ਤੇ ਇਹਦਾ ਮੁੱਲ ਫਿਰ ਕੀ ਕਰਦੇ ਪਏ ਜੀ?
ਸੋ ਵੀ ਉਨੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ, ਉਨੱਤੀ ਹਜ਼ਾਰ ਦੀ।
ਉਨੱਤੀ ਹਜ਼ਾਰ ਦੀ।
ਜੇ ਕੋਈ ਵੀਰ ਜੋੜੀ ਜੋੜੀ ਲਊਗਾ ਤੇ ਫਿਰ ਥੋੜਾ ਬੜਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਆ ਕਰਦੇ ਖੁੱਲਾ ਹੈ।
ਹਾਂਜੀ ਹਾਂਜੀ
ਲਓ ਤੁਸੀਂ, ਇਹ ਵੀ ਉਨੱਤੀ ਹਜ਼ਾਰ ਦੀ ਮਿਲ ਜੂਗੀ, ਤੋਕੜ ਗੱਭਣਾ ਵਿੱਚੋਂ ਹੋ ਜਾਊਗਾ ਛੋਟ ਛੱਪਾ ਖੁੱਲਾ ਡੁੱਲਾ।
ਹਾਂਜੀ, ਵੇਖੀਏ ਵੀ ਫਿਰ ਐਂ ਹੀ ਭਾਵੇਂ ਜਿੱਧਰ ਦੀ ਮਾਟੀ ਚੰਬੜੇ, ਠੰਡੀ ਧੀਰੀ ਕਰਮਾਂ ਵਾਲੀ। ਲਓ, ਐ ਨਿੱਘੀ ਧੀਰੀ ਆ।
ਹੂੰ
ਅੱਠ ਕਿਲੋ ਦੁੱਧ ਆ ਚੋਣ ਵਾਲਾ।
ਠੀਕ ਆ ਜੀ।
ਹਾਂਜੀ,
ਤੇ ਹੈਪੀ ਇਹ ਨਗ ਨੇ ਅੱਜ ਟੋਟਲ ਚਾਰ, ਤੇ ਵੀਰੇ ਨੰਬਰ ਬੋਲ ਦਈਏ ਇੱਕ।
ਚਾਰ ਨੰਬਰ ਆਪਣਾ ਜੀ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ ਜੀ।
ਤੇ ਇੰਨੀ ਸੰਧੂ ਸਾਹਿਬ ਬੇਨਤੀ ਵੀ ਜਿਹੜੇ ਵੀਰ ਨੇ ਲੈਣੀ।